ਖਹਿਰਾ ਸਾਹਿਬ, ਤੁਸੀਂ ਉਸ ਕਾਂਗਰਸ ਦੇ ਪਿੰਜਰੇ ਦੇ ਗੁਲਾਮ ਪੰਛੀ ਹੋ ਜਿਸ ਨੇ ਨਹਿਰੂ ਦੀ ਅਗਵਾਈ 'ਚ 1947 ਦੇ ਵਿੱਚ ਸਾਡੇ ਤੋਂ ਲਾਹੌਰ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਤੇ ਅੱਧੇ ਤੋਂ ਵੱਧ ਪੰਜਾਬ ਜਿਹੜਾ ਹੈ ਉਹ ਤੋੜ ਕੇ ਤੇ ਦੂਸਰੇ ਪਾਸੇ ਪਾਕਿਸਤਾਨ ਨੂੰ ਦੇ ਦਿੱਤਾ ਤਾਂ ਕਿ ਸਿੱਖਾਂ ਨੂੰ ਆਪਣੇ ਰਾਜ ਦੀ ਯਾਦ ਨਾ ਆਵੇ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਮੇਰਾ ਇੱਕ ਸਵਾਲ ਆ ਕਿ ਇਹ ਪੰਜਾਬ ਦੇ 10 ਜਨਰਲ ਹਲਕੇ ਛੱਡ ਕੇ ਤੇ ਸੰਗਰੂਰ ਦੇ ਵਿੱਚ ਚੋਣ ਲੜਨ ਕਿਉਂ ਗਏ ਆ? ਸੰਗਰੂਰ ਨੂੰ ਹੀ ਕਿਉਂ ਚੁਣਿਆ ਆ? ਇਹਦੇ ਪਿੱਛੇ ਬੜਾ ਵੱਡਾ ਰਾਜ ਔਰ ਇੱਕ ਪਲੈਨਡ ਸਕੀਮ ਹੈ, ਮਾਨ ਸਾਹਿਬ ਨੂੰ ਸੱਟ ਕਿਵੇਂ ਮਾਰੀ ਜਾ ਸਕਦੀ ਆ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਮੇਰਾ ਇੱਕ ਸਵਾਲ ਆ ਕਿ ਇਹ ਪੰਜਾਬ ਦੇ 10 ਜਨਰਲ ਹਲਕੇ ਛੱਡ ਕੇ ਤੇ ਸੰਗਰੂਰ ਦੇ ਵਿੱਚ ਚੋਣ ਲੜਨ ਕਿਉਂ ਗਏ ਆ? ਸੰਗਰੂਰ ਨੂੰ ਹੀ ਕਿਉਂ ਚੁਣਿਆ ਆ? ਇਹਦੇ ਪਿੱਛੇ ਬੜਾ ਵੱਡਾ ਰਾਜ ਔਰ ਇੱਕ ਪਲੈਨਡ ਸਕੀਮ ਹੈ, ਮਾਨ ਸਾਹਿਬ ਨੂੰ ਸੱਟ ਕਿਵੇਂ ਮਾਰੀ ਜਾ ਸਕਦੀ ਆ। ਖਹਿਰਾ ਸਾਹਿਬ, ਤੁਸੀਂ ਉਸ ਕਾਂਗਰਸ ਦੇ ਪਿੰਜਰੇ ਦੇ ਗੁਲਾਮ ਪੰਛੀ ਹੋ ਜਿਸ ਨੇ ਨਹਿਰੂ ਦੀ ਅਗਵਾਈ 'ਚ 1947 ਦੇ ਵਿੱਚ ਸਾਡੇ ਤੋਂ ਲਾਹੌਰ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਤੇ ਅੱਧੇ ਤੋਂ ਵੱਧ ਪੰਜਾਬ ਜਿਹੜਾ ਹੈ ਉਹ ਤੋੜ ਕੇ ਤੇ ਦੂਸਰੇ ਪਾਸੇ ਪਾਕਿਸਤਾਨ ਨੂੰ ਦੇ ਦਿੱਤਾ ਤਾਂ ਕਿ ਸਿੱਖਾਂ ਨੂੰ ਆਪਣੇ ਰਾਜ ਦੀ ਯਾਦ ਨਾ ਆਵੇ। 10 ਅਕਤੂਬਰ 1947 ਚ ਨਹਿਰੂ ਦੀ ਅਗਵਾਈ ਦੇ ਵਿੱਚ ਸਰਕੂਲਰ ਦੇ ਰਾਹੀਂ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਇਕਰਾਰ ਦੇ ਦਿੱਤਾ ਗਿਆ। ਰਾਜਸਥਾਨ ਨੂੰ ਪਾਣੀ ਜਾਂਦਾ ਸੀ, 1946 ਤੱਕ ਉਹਦੇ ਪੈਸੇ ਲਏ ਜਾਂਦੇ ਸਨ ਤੇ ਕਾਂਗਰਸ ਦੇ ਨਹਿਰੂ ਸਾਹਿਬ ਨੇ ਮਿਹਰਬਾਨੀ ਕਰਕੇ ਉਹ ਪਾਣੀ ਜਿਹੜਾ ਰਾਜਸਥਾਨ ਨੂੰ ਮੁਫਤ ਦੇਣਾ ਸ਼ੁਰੂ ਕਰਵਾ ਦਿੱਤਾ, ਜਿਹਦਾ ਅੱਜ ਤੱਕ ਕੋਈ ਉਹਦਾ ਮੁਆਵਜ਼ਾ ਨਹੀਂ ਮਿਲਿਆ। ਫਿਰ 1955 ਵਿੱਚ ਹੀ ਨਹਿਰੂ ਸਾਹਿਬ ਨੇ ਸਿੱਖਾਂ ਨੂੰ ਹਿੰਦੂ ਗੁਰਦਾਨਿਆਂ ਇਹ ਤੋਹਫੇ ਦਿੱਤੇ ਗਏ ਸਿੱਖਾਂ ਨੂੰ। 1960 ਦੇ ਵਿੱਚ ਭਾਸ਼ਾ ਆਧਾਰਿਤ ਵੰਡ ਹੋਈ ਆ ਸੂਬਿਆਂ ਦੀ, ਸਾਰੇ ਸੂਬੇ ਬਣੇ ਆ, ਲੇਕਿਨ ਪੰਜਾਬ ਨੂੰ ਸੰਘਰਸ਼ ਕਰਨਾ ਪਿਆ ਤੇ ਪੰਜਾਬ ਦੇ punjabi ਬੋਲਦੇ ਇਲਾਕੇ ਖੋਲ੍ਹ ਲਏ। ਪੰਜਾਬ ਦਾ ਚੰਡੀਗੜ੍ਹ ਦਾ ਰਾਜਧਾਨੀ ਚੰਡੀਗੜ੍ਹ ਖੋਹ ਲਈ ਗਈ, ਡੈਮ ਤੇ ਪਾਣੀਆਂ ਤੇ ਪੰਜਾਬ ਦਿਆਂ ਤੇ ਕਬਜ਼ਾ ਸੈਂਟਰ ਵੱਲੋਂ ਕਰ ਲਿਆ ਗਿਆ। ਉਸ ਤੋਂ ਬਾਅਦ ਵਾਰੀ ਆਈ ਬੀਬੀ ਇੰਦਰਾ ਦੀ। 1975-76 ਦੇ ਵਿੱਚ ਗਿਆਨੀ ਜੈਲ ਸਿੰਘ ਦੀ ਬਾਂਹ ਮਰੋੜ ਕੇ, ਪਹਿਲਾਂ ਹੀ ਪੰਜਾਬ ਨਾਲ ਪਾਣੀ ਦਾ ਧੱਕਾ ਹੋ ਚੁੱਕਿਆ ਸੀ, ਰਹਿੰਦੇ ਪਾਣੀ ਦੇ ਵਿੱਚੋਂ ਅੱਧੇ ਤੋਂ ਵੱਧ ਆਪਾਂ ਹਰਿਆਣੇ ਨੂੰ ਤੇ ਦਿੱਲੀ ਨੂੰ ਦੇ ਦਿੱਤਾ। ਜੇ 1977 ਚ ਅਕਾਲੀ ਦਲ ਦੀ ਸਰਕਾਰ ਆਈ, ਉਹਨਾਂ ਨੇ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਤੇ ਤੁਸੀਂ ਜਦੋਂ ਦੁਬਾਰਾ 1980 ਚ ਦਰਬਾਰਾ ਸਿੰਘ ਦੀ ਸਰਕਾਰ ਆਉਂਦੀ ਆ ਤੇ ਇੰਦਰਾ ਗਾਂਧੀ ਦਰਬਾਰਾ ਸਿੰਘ ਦੀ ਬਾਂਹ ਮਰੋੜ ਕੇ ਤੇ ਫਿਰ ਉਹ ਸੁਪਰੀਮ ਕੋਰਟ ਚੋਂ ਕੇਸ ਵਾਪਸ ਕਰਵਾ ਦਿੰਦੀ ਆ। ਉਸ ਤੋਂ ਬਾਅਦ ਉਹਦੀਆਂ ਇੰਦਰਾ ਗਾਂਧੀ ਦੀਆਂ ਮਿਹਰਬਾਨੀਆਂ ਲਗਾਤਾਰ ਜਾਰੀ ਰਹੀਆਂ। 1984 ਚ ਦਰਬਾਰ ਸਾਹਿਬ ਤੇ ਹਮਲਾ ਔਰ ਉਹਦੀ ਡੈਥ ਤੋਂ ਬਾਅਦ 19 ਨਵੰਬਰ 1984 ਦੇ ਵਿੱਚ ਸਿੱਖਾਂ ਦਾ ਕਤਲੇਆਮ, ਸਿੱਖਾਂ ਦੀ ਫੌਜ ਵਿੱਚ ਭਰਤੀ 2% ਕਰ ਦਿੱਤੀ ਜਾਣੀ। ਮਤਲਬ ਕੋਈ ਇੱਕ ਗੱਲ ਤੁਸੀਂ ਦੱਸ ਦਿਓ ਕਿ ਪੰਜਾਬ ਦੇ ਬਾਰੇ ਕਦੀ ਕਾਂਗਰਸ ਨੇ ਸੋਚਿਆ ਹੋਵੇ, ਸੱਟਾਂ ਹੀ ਮਾਰਦੀ ਰਹੀ ਆ। 2004 ਤੋਂ 2014 ਤੱਕ 10 ਸਾਲ ਕਾਂਗਰਸ ਦੀ ਸਰਕਾਰ ਰਹੀ।
ਨਾ ਤੇ ਰਾਹੁਲ ਗਾਂਧੀ ਨੇ, ਨਾ ਹੀ ਸੋਨੀਆ ਗਾਂਧੀ ਨੇ ਰਾਜੀਵ ਗਾਂਧੀ ਦੀਆਂ ਜਾਂ ਇੰਦਰਾ ਗਾਂਧੀ ਦੀਆਂ, ਨਹਿਰੂ ਦੀਆਂ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ, ਨਾ ਹੀ ਸਿੱਖ ਕੌਮ ਕੋਲੋਂ ਦਰਬਾਰ ਸਾਹਿਬ ਤੇ ਕੀਤੇ ਹੋਏ ਹਮਲੇ ਤੇ ਸਿੱਖਾਂ ਦੇ ਕਤਲੇ ਆਮ ਦੀ ਮੁਆਫੀ ਮੰਗਣ ਦੀ ਜ਼ਰੂਰਤ ਸਮਝੀ। ਰਾਹੁਲ ਦਰਬਾਰ ਸਾਹਿਬ ਆਉਣ, ਬਰਤਨ ਮਾਂਜਣ ਦਾ ਡਰਾਮਾ ਕਰਦਾ ਰਿਹਾ, ਪਰ ਸਿੱਖ ਕੌਮ ਕੋਲੋਂ ਇੱਕ ਵਾਰੀ ਵੀ ਇਹਦੇ ਮੂੰਹੋਂ ਲਫ਼ਜ਼ ਨਹੀਂ ਨਿਕਲਿਆ ਕਿ ਮੇਰੇ ਪਿਓ ਦੀਆਂ ਕੀਤੀਆਂ ਹੋਈਆਂ ਵਧੀਕੀਆਂ ਗਲਤੀਆਂ ਲਈ ਮੈਂ ਮਾਫੀ ਮੰਗਦਾ ਹਾਂ। ਤੁਸੀਂ ਉਸ ਕਾਂਗਰਸ ਦੇ ਹੁਕਮ ਦੇ ਨਾਲ ਸੰਗਰੂਰ ਤੋਂ ਚੋਣ ਲੜਨ ਗਏ ਜੇ, ਤੁਸੀਂ ਆਪ ਕਹਿ ਰਹੇ ਜੇ ਵੀ ਮੈਨੂੰ ਪਾਰਟੀ ਦਾ ਹੁਕਮ ਆ। ਤੇ ਅੱਜ ਜਿਹੜਾ ਤੁਸੀਂ ਇੱਕ ਪਲਾਨ ਤਰੀਕੇ ਨਾਲ ਡਰਾਮਾ ਕਰਦੇ ਰਹੇ ਜਿਹੜਾ ਮਾਨ ਸਾਹਿਬ ਦੇ ਵਿਰੁੱਧ, ਜਦੋਂ ਤੁਸੀਂ ਜੇਲ੍ਹ ਚੋਂ ਬਾਹਰ ਆਏ, ਦਾੜ੍ਹਾ ਚਿੱਟਾ ਕਰ ਲਿਆ, ਸੰਤ ਭਿੰਡਰਾਂ ਵਾਲਿਆਂ ਦੀ ਗੱਲ ਕਰਨ ਲੱਗ ਪਏ, ਕਿਉਂਕਿ ਤੁਹਾਡੀ ਪਾਰਟੀ ਦੀ ਸੋਚ ਇਹਦੇ ਕੋਲੋਂ ਬਿਲਕੁਲ ਵੱਖਰੀ ਹੈ। ਉਹ ਕੇਵਲ ਤੇ ਕੇਵਲ ਤੁਹਾਨੂੰ ਸਿਰਫ ਮਾਨ ਸਾਹਿਬ ਨੂੰ ਸੱਟ ਮਾਰਨ ਲਈ ਇਹ ਇੱਕ ਤੁਹਾਨੂੰ ਜਿਵੇਂ ਨਾ ਪਾਠ ਪੜ੍ਹਾਇਆ ਜਾਂਦਾ ਹੈ, ਤੁਹਾਨੂੰ ਇਹ ਸਬਕ ਦਿੱਤਾ ਗਿਆ ਵੀ ਤੁਸੀਂ ਆਹ ਕਰਨਾ ਜਿਹਦੇ ਨਾਲ ਲੋਕਾਂ 'ਚ ਤੁਹਾਡੀ ਸਿੰਪਥੀ ਵੱਧ ਜਾਵੇ। ਔਰ ਤੁਸੀਂ ਬਹੁਤ ਵੱਡਾ ਨੁਕਸਾਨ ਕਰਨ ਜਾ ਰਹੇ ਜੇ ਸਿੱਖ ਕੌਮ ਦਾ, ਸਿੱਖ ਕੌਮ ਦੀ ਪਿੱਠ ਛੁਰਾ ਮਾਰਨ ਜਾ ਰਹੇ ਜੇ। ਤੁਹਾਨੂੰ 10 ਹਲਕਿਆਂ ਚੋਂ ਕੋਈ ਵੀ ਹਲਕਾ ਜਨਰਲ ਹੋਰ ਨਹੀਂ ਦਿਸਿਆ ਵੀ ਜਿੱਥੋਂ ਤੁਸੀਂ ਚੋਣ ਲੜ ਲੈਂਦੇ? ਲੁਧਿਆਣਾ ਹਲਕਾ ਖਾਲੀ ਹੋਇਆ ਸੀ, ਰਵਨੀਤ ਸਿੰਘ ਬਿੱਟੂ ਇੱਥੋਂ ਬੀਜੇਪੀ 'ਚ ਗਿਆ, ਤੁਸੀਂ ਉੱਥੋਂ ਵੀ ਚੋਣ ਲੜ ਸਕਦੇ ਸੀ। ਪਰ ਤੁਹਾਡਾ ਨਿਸ਼ਾਨਾ, ਤੁਹਾਡੀ ਪਾਰਟੀ ਦਾ ਨਿਸ਼ਾਨਾ, ਜਿਹੜਾ ਕਿ ਜਦੋਂ ਜਿਹੜਾ ਗੁਲਾਮ ਪੰਛੀ ਹੁੰਦਾ ਨਾ, ਜਿਵੇਂ ਹੁਣ ਸਿਮਰਨਜੀਤ ਸਿੰਘ ਮਾਨ ਤੇ ਇੱਕ ਜੰਗਲ ਦੇ ਸ਼ੇਰ ਵਾਂਗ ਨਿਧੜਕ ਜਰਨੈਲ ਆ, ਉਹਨੂੰ ਕਿਸੇ ਦਾ ਡਰ ਨਹੀਂ ਹੈ, ਪਰ ਤੁਹਾਡੀ ਲਗਾਮ ਤੁਹਾਡੀ ਪਾਰਟੀ ਦੇ ਹੱਥ ਵਿੱਚ ਆ ਤੇ ਉਹ ਮਾਨ ਸਾਹਿਬ ਨੂੰ ਸੱਟ ਮਾਰ ਕੇ ਤੇ ਫਿਰ ਤੁਹਾਨੂੰ ਸਾਰੀਆਂ ਗੱਲਾਂ ਪੰਜਾਬ ਦੀਆਂ ਵੀ ਭੁੱਲ ਜਾਣੀਆਂ, ਸਿੱਖਾਂ ਪ੍ਰਤੀ ਹਮਦਰਦੀ ਵੀ ਭੁੱਲ ਜਾਣੀ ਆ, ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਵੀ ਭੁੱਲ ਜਾਣਾ, ਕਿਉਂਕਿ ਤੁਹਾਡੀ ਹਕੂਮਤ ਨੇ, ਤੁਹਾਡੀ ਹਾਈ ਕਮਾਂਡ ਨੇ ਹੀ ਤੁਹਾਨੂੰ ਇਹ ਗੱਲਾਂ ਕਰਨ ਦੀ ਇਜਾਜ਼ਤ ਨਹੀਂ ਦੇਣੀ। ਹੁਣ ਤੁਸੀਂ ਕਹਿੰਦੇ ਜੇ ਮਾਨ ਸਾਹਿਬ ਨੇ ਕੀਤਾ ਕੀ? ਮਾਨ ਸਾਹਿਬ ਨੇ ਦੁਨੀਆ ਦੇ ਕੋਨੇ-ਕੋਨੇ 'ਚ ਸਿੱਖਾਂ ਦੀ ਆਵਾਜ਼ ਬੁਲੰਦ ਕੀਤੀ ਆ। ਅੱਜ ਸਿੱਖ ਨੂੰ ਕਿਤੇ ਕਿਸੇ ਦੁਨੀਆ 'ਚ ਕਿਸੇ ਜਗ੍ਹਾ ਤੇ ਚੁੰਡੀ ਵੱਢੀ ਜਾਵੇ ਤੇ ਸਾਰਾ ਸਿੱਖ ਬਾਹਰਲੇ ਦੇਸ਼ਾਂ 'ਚ ਉੱਠ ਖੜ੍ਹਾ ਹੁੰਦਾ ਆ। ਮੁਸਲਮਾਨਾਂ ਦੇ 52 ਦੇਸ਼ ਨੇ, ਪਰ ਇੱਥੇ ਭਾਰਤ ਵਿੱਚ ਜਦੋਂ ਮੁਸਲਮਾਨਾਂ ਨੂੰ ਦਬਾਇਆ ਜਾਂਦਾ, ਕੋਈ ਇੱਕ ਦੇਸ਼ ਵੀ ਨਹੀਂ ਉੱਠਦਾ। ਕਿਸੇ ਸਿੱਖ ਨੂੰ ਚੁੰਡੀ ਵੱਢੀ ਹੋਵੇ ਜਾਵੇ ਤੇ ਸਾਰਾ ਸਿੱਖ ਉੱਠ ਖੜਦਾ ਆ। ਇਹ ਦੇਣ ਹੈਗੀ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ। ਜੇ ਕੋਈ NRIs ਦੀ ਤੁਸੀਂ ਸਪੋਰਟ ਲੈਂਦੇ ਰਹੇ ਜੇ ਫਾਈਨੈਂਸ਼ੀਅਲ ਜਾਂ ਕਿਸੇ ਤਰ੍ਹਾਂ ਦੀ ਵੀ, ਉਹ ਦੇਣ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ। ਔਰ ਤੁਹਾਡਾ ਰਾਹੁਲ ਗਾਂਧੀ ਐਜ਼ MP Jammu Kashmir ਜਾਵੇ, ਦੇਸ਼ ਤੋਂ ਬਾਹਰ ਜਾਵੇ, ਉੱਤੇ ਕੋਈ ਪਾਬੰਦੀ ਨਹੀਂ। ਸਰਦਾਰ ਸਿਮਰਨਜੀਤ ਸਿੰਘ ਮਾਨ ਜੰਮੂ ਕਸ਼ਮੀਰ 'ਚ ਨਹੀਂ ਜਾ ਸਕਦਾ, ਘੱਟ ਗਿਣਤੀਆਂ ਦੀ ਗੱਲ ਨਹੀਂ ਕਰ ਸਕਦੇ, ਉਹ ਬਾਹਰਲੇ ਦੇਸ਼ਾਂ 'ਚ ਨਹੀਂ ਜਾ ਸਕਦੇ, ਉਹ ਡਿਬਰੂਗੜ੍ਹ ਜੇਲ੍ਹ 'ਚ ਜਾ ਕੇ ਕੈਦੀਆਂ ਦੀ ਮੁਲਾਕਾਤ ਨਹੀਂ ਕਰ ਸਕਦੇ। ਇਹ ਰੋਕ ਕੇਵਲ ਤੇ ਕੇਵਲ, ਇਹ ਜਿਹੜੀ ਰੋਕ ਹੈ ਨਾ, ਉਹ ਪੰਥਕ ਸੋਚ ਰੱਖਣ ਵਾਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉੱਤੇ ਆ, ਹੋਰ ਕਿਸੇ ਤੇ ਨਹੀਂ ਹੈਗੀ। ਤੇ ਜਿੱਥੋਂ ਤੱਕ ਗੱਲ ਆ ਗਈ ਹੈ ਵੀ ਤੁਸੀਂ ਕਹਿੰਦੇ ਜੀ ਮੇਰੇ ਹਲਕੇ 'ਚ ਵੀ ਮਾਨ ਸਾਹਿਬ ਨੇ ਬੰਦਾ ਖਿਲਾਰਿਆ, ਤੁਹਾਨੂੰ ਕਿਸੇ ਕੋਈ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਬੰਦਾ ਕਿਉਂ ਖਿਲਾਰ ਰਹੇ ਜੇ। ਤੁਹਾਡੇ ਹਲਕੇ 'ਚ ਖਿਲਾਰਿਆ ਤੇ ਹਰ ਹਲਕੇ 'ਚ ਖਿਲਾਰਨੇ ਹੁੰਦੇ, ਤੁਸੀਂ ਵੀ ਖਿਲਾਰੋ, ਤੁਸੀਂ ਉੱਥੋਂ ਦਾ ਕਾਂਗਰਸੀ ਖਿਲਾਰ ਦਿਓ। ਤੁਸੀਂ ਚੇਚਾ ਇੱਥੋਂ ਛੱਡ ਕੇ ਭੁਲੱਥ ਤੇ ਉੱਥੇ ਸੰਗਰੂਰ ਗਏ ਜੇ, ਤੁਸੀਂ ਬਠਿੰਡੇ ਗਏ ਸੀ ਤੇ ਉਹ ਲੋਕਾਂ ਨੂੰ ਜਾ ਕੇ ਪੁੱਛੋ ਵੀ ਤੁਸੀਂ ਮੁੜ ਕੇ ਉੱਥੋਂ ਦੀ ਉਹਨਾਂ ਦੀ ਸਾਰ ਲਈ ਆ? ਤੁਸੀਂ ਸੰਗਰੂਰ ਗਏ ਜੇ ਤੇ ਬਸ ਜੇ ਆਪਣਾ ਮਤਲਬ ਨਿਕਲ ਗਿਆ ਠੀਕ ਆ, ਨਹੀਂ ਤੇ ਫਿਰ ਤੁਸੀਂ ਉੱਥੇ ਵੀ ਕਿਤੇ ਨਹੀਂ ਵੜਨਾ। ਤੇ ਮਾਨ ਸਾਹਿਬ ਤੇ ਸਿਟਿੰਗ ਐਮਪੀ 1999 ਤੋਂ 2004 ਤੱਕ ਐਮਪੀ ਰਹੇ, ਲੋਕਾਂ ਦੇ ਵਿੱਚ ਵਿਚਰਦੇ ਆ, ਲੋਕਾਂ ਦੇ ਕੰਮ ਕਰਦੇ ਆ, ਲੋਕਾਂ ਦੇ ਵਿੱਚ ਰਹਿੰਦੇ ਆ। ਤੁਹਾਡਾ ਉਹਨਾਂ ਨਾਲ ਕੋਈ ਮੁਕਾਬਲਾ ਨਹੀਂ। ਕੇਵਲ ਤੇ ਕੇਵਲ ਤੁਸੀਂ ਉਹਨਾਂ ਨੂੰ ਸੱਟ ਮਾਰਨ ਦੇ ਲਈ, ਉਹਨਾਂ ਦਾ ਵੋਟ ਬੈਂਕ ਤੋੜਨ ਦੇ ਲਈ, ਕਿਉਂਕਿ ਅੱਜ ਦੀ ਹਕੂਮਤ ਨੂੰ ਵੀ ਤੇ ਤੁਹਾਡੀ ਪਾਰਟੀ ਨੂੰ ਵੀ ਸਭ ਤੋਂ ਵੱਡਾ ਫਿਕਰ ਇਹ ਆ ਕਿ ਮਾਨ ਸਾਹਿਬ ਕਿਸੇ ਵੀ ਤਰ੍ਹਾਂ ਪਾਰਲੀਮੈਂਟ ਵਿੱਚ ਨਾ ਚਲੇ ਜਾਣ। ਤੁਸੀਂ ਕਹਿੰਦੇ ਸੀ ਜੀ ਪਾਰਲੀਮੈਂਟ ਵਿੱਚ ਕਦੀ ਮਾਨ ਸਾਹਿਬ ਬੋਲੇ ਨਹੀਂ। ਮਾਨ ਸਾਹਿਬ ਨੂੰ ਤੇ ਬੋਲਣ ਦਾ ਟਾਈਮ ਹੀ ਨਹੀਂ ਦਿੱਤਾ ਜਾਂਦਾ। ਜਿੰਨੀ ਵਾਰੀ ਵੀ ਮਾਨ ਸਾਹਿਬ ਨੂੰ ਟਾਈਮ ਦਿੱਤਾ ਗਿਆ ਆ ਤੇ ਉਹਨਾਂ ਨੇ ਗੱਲ ਹੀ ਪੰਥ ਦੀ, ਸਿੱਖਾਂ ਦੀ ਕੀਤੀ ਆ। ਜਿਹੜਾ ਸਿੱਖਾਂ ਦਾ ਕਤਲੇਆਮ ਬਾਹਰਲੇ ਦੇਸ਼ਾਂ 'ਚ ਹੋ ਰਿਹਾ ਜਾਂ ਇੱਥੇ ਜਾਂ ਜੇਲ੍ਹਾਂ 'ਚ ਮੁਲਾਕਾਤਾਂ ਨਹੀਂ ਕਰਾਉਂਦੇ, ਉਹ ਤਾਂ ਗੱਲ ਹੀ ਕੌਮ ਦੀ ਕਰਦੇ ਆ। ਤੁਸੀਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਜੇ। ਸੋ ਮੇਰੀ ਇੱਕ ਬੇਨਤੀ ਆ ਕਿ ਇੱਕ ਵਾਰੀ ਫਿਰ ਰਿਵਿਊ ਕਰ ਲਵੋ, ਤੁਸੀਂ ਲੋਕਾਂ ਚੋਂ ਕੱਟੇ ਜਾਓਗੇ। ਇਹਦਾ ਬੜਾ ਵੱਡਾ ਨੁਕਸਾਨ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਹੈ। ਸੋ ਇਹਨੂੰ ਆਪਣੇ ਮੁੱਦੇ ਨੂੰ ਵਿਚਾਰ ਲਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਹਿਰਾ ਸਾਹਿਬ, ਤੁਸੀਂ ਉਸ ਕਾਂਗਰਸ ਦੇ ਪਿੰਜਰੇ ਦੇ ਗੁਲਾਮ ਪੰਛੀ ਹੋ ਜਿਸ ਨੇ ਨਹਿਰੂ ਦੀ ਅਗਵਾਈ 'ਚ 1947 ਦੇ ਵਿੱਚ ਸਾਡੇ ਤੋਂ ਲਾਹੌਰ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਤੇ ਅੱਧੇ ਤੋਂ ਵੱਧ ਪੰਜਾਬ ਜਿਹੜਾ ਹੈ ਉਹ ਤੋੜ ਕੇ ਤੇ ਦੂਸਰੇ ਪਾਸੇ ਪਾਕਿਸਤਾਨ ਨੂੰ ਦੇ ਦਿੱਤਾ ਤਾਂ ਕਿ ਸਿੱਖਾਂ ਨੂੰ ਆਪਣੇ ਰਾਜ ਦੀ ਯਾਦ ਨਾ ਆਵੇ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਮੇਰਾ ਇੱਕ ਸਵਾਲ ਆ ਕਿ ਇਹ ਪੰਜਾਬ ਦੇ 10 ਜਨਰਲ ਹਲਕੇ ਛੱਡ ਕੇ ਤੇ ਸੰਗਰੂਰ ਦੇ ਵਿੱਚ ਚੋਣ ਲੜਨ ਕਿਉਂ ਗਏ ਆ? ਸੰਗਰੂਰ ਨੂੰ ਹੀ ਕਿਉਂ ਚੁਣਿਆ ਆ? ਇਹਦੇ ਪਿੱਛੇ ਬੜਾ ਵੱਡਾ ਰਾਜ ਔਰ ਇੱਕ ਪਲੈਨਡ ਸਕੀਮ ਹੈ, ਮਾਨ ਸਾਹਿਬ ਨੂੰ ਸੱਟ ਕਿਵੇਂ ਮਾਰੀ ਜਾ ਸਕਦੀ ਆ।